ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਪਹੁੰਚਿਆ Sonu randhawa dairy farm ਤੇ। ਆਓ ਕਰਾਉਂਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਸਾਰੇ ਵੀਰ ਔਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਡੇ ਰੰਧਾਵਾ ਭਰਾ ਦੇ ਰੰਧਾਵਾ ਡੇਅਰੀ ਫਾਰਮ ਤੇ ਵੀਰ ਜੀ ਅੱਜ ਤੁਹਾਨੂੰ 9-10 ਝੋਟੀਆਂ ਦਾ ਸਟਾਕ ਵਿਖਾਉਣ ਲੱਗੇ ਆ, ਕਿ ਉਹ ਠੰਡ ਦੇ ਕਾਰਨ ਝੋਟੀਆਂ ਤੇ ਮੇਰੇ ਕੋਲ ਹੁਣ 17-18 ਤਾਜ਼ੀਆਂ ਵਾ। ਠੰਡ ਬਹੁਤ ਜ਼ਿਆਦਾ ਭਾਜੀ ਪੈਣ ਡਈ ਆ, ਧੁੰਦ ਪੈਂਦੀ ਆ, ਠੰਡ 'ਚ ਮਾਲ ਨਹੀਂ ਵਿਖਾਇਆ ਜਾਂਦਾ, ਇਸ ਕਰਕੇ ਕਿ ਬਾਹਰ ਨਹੀਂ ਮਾਲ ਕੱਢਿਆ ਜਾਂਦਾ। ਅੱਜ ਵੀਰ ਜੀ ਤੁਹਾਨੂੰ 9-10 ਝੋਟੀਆਂ ਟੌਪ ਦੀਆਂ ਵਿਖਾਉਣ ਲੱਗੇ ਆ। ਬਾਕੀ ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰ ਲਓ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦੇ ਬਟਨ ਨੂੰ ਕਲਿੱਕ ਕਰ ਦਿਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰ ਜੀ ਪਹੁੰਚ ਸਕੇ ਜੀ। ਬਾਕੀ ਵੀਰ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਰਾ ਤੁਹਾਡੇ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਜੀ ਬਟਾਲਾ ਵੀ ਆਪਾਂ ਨੂੰ 5-6 ਕਿਲੋਮੀਟਰ ਰਹਿ ਗਿਆ, ਮਹਿਤਾ ਚੌਂਕ ਵੀ ਆਪਾਂ ਨੂੰ 5-6 ਕਿਲੋਮੀਟਰ ਰਹਿ ਗਿਆ ਜੀ, ਅੰਮ੍ਰਿਤਸਰ ਵੀ ਆਪਾਂ ਨੂੰ 20-25 ਕਿਲੋਮੀਟਰ ਆ ਜੀ, ਟਾਂਡਾ ਵੀ ਅਸੀਂ ਸੈਂਟਰ ਜੇ ਚ ਤੁਹਾਡੇ ਭਰਾ ਦਾ ਪਿੰਡ ਆ ਗਿਆ ਵੀਰ ਜੀ। ਬਾਕੀ ਝੋਟੀਆਂ ਵੀਰ ਜੀ ਅੱਜ ਆਪਣੇ ਕੋ ਜ਼ਿਆਦਾ ਚੰਗੀਆਂ, ਮਾਲਕ ਦੀ ਕਿਰਪਾ ਨਾਲ ਪਹਿਲਾ ਔਰ ਦੂਸਰਾ ਸੂਆ, ਦੋ ਦੰਦ, ਚਾਰ ਦੰਦ, ਇੱਕ ਦੋ ਕੱਟੀਆਂ ਖੀਰੀਆਂ ਵੀ ਹੈਗੀਆਂ ਵਾ, ਪਰ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਵਧੀਆ ਦੁੱਧ ਦੇ ਉੱਤੇ ਚੱਲਣ ਡੀਆਂ ਜੇ। ਕੋਈ 17 ਕਿਲੋ, ਕੋਈ 18 ਕਿਲੋ, ਕੋਈ 15 ਕਿਲੋ, ਕੋਈ 16 ਕਿਲੋ ਆਪਣੇ ਕੋਲ ਝੋਟੀਆਂ ਭਾਜੀ ਹੈਗੀਆਂ। ਭਾਅ ਆਪਣੇ ਕੋ ਵੀਰ ਜੀ 1 ਲੱਖ ਰੁਪਈਏ ਤੋਂ ਲੈ ਕੇ ਵੀਰ ਜੀ 1.5 ਲੱਖ ਰੁਪਈਏ ਤੱਕ ਝੋਟੀਆਂ ਜੇ, ਜ਼ਿਆਦਾ ਭਾਅ ਨਹੀਂਗਾ। 1,10,000 ਤੋਂ ਸਟਾਰਟਿੰਗ ਅੱਜ ਕਰ ਦਿਆਂਗੇ। ਬਾਕੀ ਵੀਰ ਜੀ 1.5 ਲੱਖ ਰੁਪਈਏ ਤੱਕ ਤੁਹਾਡੇ ਭਰਾ ਕੋ ਝੋਟੀਆਂ ਜੇ, ਕੋਈ ਜ਼ਿਆਦਾ ਭਾਅ ਨਹੀਂਗਾ, 1.5 ਤੋਂ ਉੱਤੇ ਕੋਈ ਝੋਟੀ ਨਹੀਂ ਜੇ। ਬਾਕੀ ਤੁਹਾਨੂੰ ਵੀਰ ਜੀ ਵਿਖਾਲਦੇ ਆ ਝੋਟੀਆਂ। ਚਲੋ ਵੀਰ ਜੀ ਕਰੀਏ ਕੰਮ ਚਾਲੂ ਭਾਜੀ।
ਕਰੀਏ ਵੀਰ ਜੀ।
ਆ ਭਾਜੀ ਦੂਜਾ ਸੂਆ ਝੋਟੀ ਜੇ, ਮੂੰਹ ਤੋਂ ਵੀਰ ਜੀ ਚਾਰ ਦੰਦ ਹੋਵੇ ਜਾਂ ਛੇ ਦੰਦ ਹੋਵੇ, ਇਹਦੇ ਕੋਲ ਭਾਜੀ ਦੁੱਧ ਹੁਣ ਚੋਣ ਵਾਲਾ 16 ਕਿਲੋ ਹਾਜ਼ਰ ਜੇ। ਬਾਕੀ ਥਣ ਲੇਵਾ ਵੀਰਾਂ ਨੂੰ ਚੈੱਕ ਕਰਾ ਦਿਓ ਇੱਕ ਵਾਰ, ਦੇਖੋ ਕਰੋ ਚੈੱਕ ਪਾਸ ਜੀ। ਬਾਕੀ ਸਿੰਗ ਸ਼ਿੰਗਾਰ ਨਹੀਂ ਕਦੇ ਮਾੜਾ ਲਿਆ, ਸਿੰਗ ਸ਼ਿੰਗਾਰ ਚੈੱਕ ਕਰਾਓ, ਵੇਖੋ ਬਿਊਟੀ ਵੱਡੀ ਵੇਖ ਲਓ, ਇਹਦੇ ਉੱਤੇ ਰੱਬ ਦਾ ਨਾਮ ਹੀ ਜੇ, ਇਹਦੋਂ ਵੱਡੀ ਝੋਟੀ ਭਾਜੀ ਕੋਈ ਨਹੀਂ ਜੇ ਹੁੰਦੀ। ਦੇਖੋ ਅਡਰ ਕੁਆਲਿਟੀ, ਆਂਚਲ ਵਿਖਾਓ ਵੀਰਾਂ ਨੂੰ।
ਕੈਮਰਾ ਲਾ ਕੇ ਵੀਰ ਜੀ, ਨੇੜੇ ਲਾ ਕੇ ਭਾਜੀ, ਥਣ ਲੇਵੇ ਦਾ ਗੈਪ ਵਿਖਾਓ ਥਣਾਂ ਦਾ ਕੱਲਾ ਕੱਲਾ ਵੀਰ ਜੀ। ਦੇਖੋ, ਕਰੋ ਚੈੱਕ ਪਾਸ ਥਣ ਲੇਵਾ ਝੋਟੀ ਦਾ, ਪਿੱਠ ਪੁੜਾ ਚੈੱਕ ਕਰੋ ਜੀ। ਦੇਖੋ ਵੀਰ ਜੀ ਝੋਟੀ ਭਾਜੀ, ਇਹਦੇ ਕੋਲ ਹੁਣ 16 ਕਿਲੋ ਦੁੱਧ ਝੋਟੀ ਕੋ ਹਾਜ਼ਰ ਜੇ। ਮੁੱਲ ਕਰਾਉਣ ਨੂੰ ਵੀਰ ਜੀ ਇਹਦਾ ਜੋ ਮਰਜ਼ੀ ਕਰਾਈ ਜਾਓ, 1.5 ਲੱਖ ਦੀ ਝੋਟੀ ਵੀਰ ਜੀ ਇਹ ਝੋਟੀ ਦੇ ਦਾਂਗੇ। ਮੁੱਲ ਕਰਾਉਣ ਨੂੰ 65 ਕਰਾ ਲਓ, 70 ਕਰਾ ਲਓ, ਕੋਈ ਫਾਇਦਾ ਨਹੀਂ। ਇਹ ਦੋ ਦੰਦ ਕੱਟੀ ਆ ਗਈ ਭਾਜੀ ਮੇਰੇ ਕੋ, ਮਾਲਕ ਦੀ ਕਿਰਪਾ ਸਦਕਾ, ਬਾਬੇ ਸ਼ੇਖ ਪੱਤੇ ਵਾਲੇ ਦੀ ਕਿਰਪਾ ਨੇ ਦਿੱਤੀ ਆ ਇਹ। ਇਹ ਭਾਜੀ ਝੋਟੀ ਕੋ ਹੁਣ ਦੁੱਧ ਚੋਣ ਵਾਲਾ ਵੀਰ ਜੀ 15 ਤੋਂ ਬਾਹਰ ਹੋਊਗਾ, 16 ਹੋ ਜੇ, 16.5 ਹੋ ਜੇ। ਪਹਿਲੋਂ ਸ਼ਕੀਨੀ ਵੇਖ ਲਓ ਝੋਟੀ ਦੀ, ਵੱਡੀ ਵੇਖ ਲਓ, ਦੇਖੋ ਬਿਊਟੀ ਚੈੱਕ ਕਰੋ। ਬਾਕੀ ਥਣ ਲੇਵਾ ਇਹੋ ਜਿਹਾ ਨਹੀਂ ਜੇ ਕੱਟੀਆਂ ਨੂੰ ਲੱਗਦਾ। ਦੇਖੋ ਵੀਰ ਜੀ, ਕਰੋ ਚੈੱਕ ਪਾਸ ਭਾਜੀ। ਦੇਖੋ ਜੀ, ਕਰੋ ਅਡਰ ਕੁਆਲਿਟੀ ਵਿਖਾਲ ਦਿਓ ਵੀਰਾਂ ਨੂੰ ਕੱਲੀ ਕੱਲੀ ਨੇੜੇ ਲਾ ਕੇ। ਫੇਰ ਲੰਮੀ ਤੋਰਦੇ ਨੇ, ਪਿੱਛੋਂ ਵਿਖਾਲ ਦਿਓ ਜੀ। ਕਿਉਂ ਹਨੇਰਾ ਅੰਦਰ, ਤਰਪਾਲ ਤਾਂ ਚੁੱਕੀ ਆ ਪਰ ਫਿਰ ਵੀ ਹਨੇਰਾ ਭਾਜੀ। ਕਰੋ ਚੈੱਕ ਪਾਸ ਵੀਰ ਜੀ। ਵੇਖੋ ਵੀਰ ਜੀ ਝੋਟੀ, ਮਾਲਕ ਦੀ ਕਿਰਪਾ ਸਦਕਾ ਬਾਬਾ ਸ਼ੇਖ ਪੱਤੇ ਵਾਲਾ ਦਵੇ ਤੇ ਇਹੋ ਜਿਹੀਆਂ ਝੋਟੀਆਂ ਵੀਰ ਜੀ ਮਿਲਦੀਆਂ ਜੇ। ਅਡਰ ਕੁਆਲਿਟੀ ਵੇਖੋ, ਤੂੰ ਨੂੰ ਟੱਚ ਕਰਦਾ ਜੇ ਅਡਰ। ਪਿੱਠ ਪੁੜਾ ਵੇਖੋ, ਪਹਿਲਣ ਕੱਟੀ ਤੇ ਪਿੱਠ 1.5 ਮੀਟਰ ਚੌੜੀ ਪਿੱਠ ਜੇ। ਵੇਖੋ ਆਂਚਲ ਵੇਖੋ ਕੱਲਾ ਕੱਲਾ ਭਾਜੀ ਝੋਟੀ ਨੂੰ ਲੱਗਾ। ਹਨੇਰਾ ਛੱਡ ਐਨ ਪੁੱਤ। ਦੇਖੋ ਜੀ ਅਡਰ ਕੁਆਲਿਟੀ ਵੇਖੋ, ਤੂੰ ਨੂੰ ਟੱਚ ਕਰਨ ਦੀ ਝੋਟਾ ਲੇਵਾ। ਇਹੋ ਜਿਹੇ ਥਣ ਲੇਵੇ ਭਾਜੀ ਲੋਕ 5-5 ਲੱਖ ਰੁਪਈਆ ਕੱਟੀਆਂ ਦਾ ਮੰਗਦੇ, ਅਸੀਂ ਨਹੀਂ ਮੰਗ ਸਕਦੇ। ਇਹ ਝੋਟੀ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ, ਇਹ ਝੋਟੀ ਭਾਜੀ 1,70,000 ਦੀ ਝੋਟੀ ਭਾਜੀ ਦਵਾਂਗੇ ਜੀ। ਆ ਜਾਓ ਜੀ। ਇਹ ਝੋਟੀ ਭਾਜੀ ਦੋ ਦੰਦ ਕੱਟੀ ਆ ਗਈ ਮੇਰੇ ਕੋ। ਬਿਊਟੀ ਵੇਖੋ, ਇਹੋ ਜਿਹੀਆਂ ਝੋਟੀਆਂ ਹਿਸਾਰੋਂ ਹਰਿਆਣੇ ਤੋਂ ਅਸੀਂ ਲੈ ਕੇ ਆਉਂਦੇ। ਸਾਡੇ ਕੋਲ ਵੀਰ ਜੀ ਪਹਿਲੋਂ 2.5 ਲੱਖ ਰੁਪਈਆ ਕੱਟੀ ਦਾ ਮੁੱਲ ਕੀਤਾ ਸੀ, ਫਿਰ ਅਸੀਂ ਆਪਣੇ ਭਾਅ ਨਾਲ ਲਈ ਆ। ਵੀਰਾਂ ਨੂੰ ਮੁਫਤ ਭਾਅ ਛੋਟੇ ਜਿਹੇ ਨਾਲ ਦਵਾਂਗੇ। ਵੱਡੀ ਵੇਖ ਲਓ, ਸਿੰਗ ਸ਼ਿੰਗਾਰ ਦੇਖ ਲਓ, ਚੈੱਕ ਕਰੋ ਵੀਰ ਜੀ। ਦੇਖੋ ਜੀ, ਹਾਂਜੀ, ਦੇਖੋ ਭਾਜੀ ਝੋਟੀ। ਲਾਡੀ, ਉਹ ਤਰਪਾਲ ਚੁੱਕ ਕੇ ਥੋੜੀ ਜਿਹੀ ਪਰੇ ਨੂੰ ਕਰਨ, ਲਾਈਟ ਆਵੇ। ਲਾਈਟ ਨਹੀਂ ਆਉਂਦੀ, ਪਰੇ ਨੂੰ। ਹਾਂ, ਏਦਾਂ ਕਰ। ਦੇਖੋ ਜੀ ਅਡਰ ਕੁਆਲਿਟੀ, ਮਗਰ ਵੀ ਇਹਦੇ ਕੱਟੀ ਜੇ ਭਾਜੀ। ਤੋਰਾ ਵੇਖੋ, ਡਿਫਰਨ ਵੇਖੋ, ਤੋਰਾ ਤਾਂ ਹੁੰਦੀ ਵਿਖਾ ਲਓ ਜੀ। ਦੇਖੋ ਤੋਰਾ, ਤੋਰਾ ਵੇਖੋ ਕੱਟੀ ਦਾ। ਥਣ ਲੇਵਾ ਵੇਖੋ ਕਿੱਥੇ ਕਿੱਥੇ ਲੱਗਾ ਝੋਟੀ ਨੂੰ। ਮਗਰ ਵੀ ਇਹਦੇ ਕੱਟੀ ਜੇ ਭਾਜੀ। ਅੱਜ ਇਹਨੂੰ ਸੂਈ ਨੂੰ ਸਾਰਾ ਸੱਤਵਾਂ ਛੇਵਾਂ ਦਿਨ ਜੇ। ਵੇਖੋ ਰਿੰਗ ਉਂਗਲ ਨਹੀਂ ਲੰਘਦੀ ਸਿੰਗਾਂ ਥਾਣੀ ਭਾਜੀ, ਮਗਰ ਵੀ ਕੱਟੀ ਜੇ ਇਹਦੇ।
ਦੇਖੋ ਜੀ, ਵੇਖੋ, ਕਰੋ ਚੈੱਕ ਪਾਸ। ਤੂੰ ਨੂੰ ਬਿੰਦੀਆਂ ਵਾਲਾ ਟਿਮਕਣਿਆਂ ਵਾਲਾ ਲੇਵਾ ਜੇ। ਦੇਖੋ ਮਾੜਾ ਮਾੜਾ ਲਹੂ ਮਾਰਨ ਡਈ ਆ। ਵੇਖੋ ਲੇਵਾ, ਲੇਵਟੀ ਚੈੱਕ ਕਰੋ ਜੀ। ਦੇਖੋ, ਕਰੋ ਚੈੱਕ ਪਾਸ, ਲੇਵਟੀ ਵੇਖੋ। ਦੇਖੋ ਟਿਮਕਣੇ ਵਾਲਾ ਲੇਵਾ ਆ ਗਿਆ ਝੋਟੀ ਦਾ ਜੀ। ਇਹ ਦੋ ਦੰਦ ਕੱਟੀ ਆ ਗਈ ਭਾਜੀ।
ਇਹਦਾ ਮੁੱਲ ਦੱਸ ਦਿਓ ਵੀਰ ਜੀ।
ਇਹਦਾ ਮੁੱਲ ਭਾਜੀ ਕਰਨ ਨੂੰ 1.5 ਕਰਾ ਲਓ, 1.60 ਕਰਾ ਲਓ, 1,40,000 ਦੀ ਝੋਟੀ ਵੀਰ ਜੀ ਇਹ ਦਵਾਂਗੇ। ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ। ਇਹ ਝੋਟੀ ਦੋਂਦੀ ਆ ਗਈ, ਬਿਊਟੀ ਵੇਖੋ, ਜੀ ਕਰਦਾ ਫੋਟੋਆਂ ਖਿੱਚੀ ਜਾਈਏ। ਇਹਦਾ ਤੁਹਾਨੂੰ ਬੱਚਾ ਲਾ ਕੇ ਵਿਖਾਲਦੇ, 1 ਮਿੰਟ ਰੁਕ ਜਾਓ ਵੀਰਾਂ ਸਾਰਿਆਂ ਨੂੰ, ਕਿਉਂ ਕਿਸੇ ਵੇਲੇ ਭੈਣ ਭਰਾ ਆਨਲਾਈਨ ਵੀ ਝੋਟੀ ਮੰਗਾ ਲੈਂਦਾ ਭਾਜੀ। ਦੇਖੋ ਜੀ, ਇਹਦੇ ਕੋਲ ਦੁੱਧ ਭਾਜੀ ਹੁਣ 14 ਕਿਲੋ, ਬੋੜੀ ਤੋਂ ਝੋਟੀ ਸਟਾਰਟ ਹੋਈ ਜੇ। ਦੇਖੋ, ਕਰਿਓ ਚੈੱਕ ਪਾਸ ਵੀਰ ਜੀ ਝੋਟੀ, ਜੀ ਕਰਦਾ ਫੋਟੋਆਂ ਖਿੱਚੀ ਜਾਈਏ ਇਹਦੀਆਂ। ਥਣ ਲੇਵਾ ਇਹੋ ਜਿਹਾ ਕਰਦੀ ਕੱਟੀ। ਪਾਣੀ ਲੈ ਕੇ ਆ ਮੱਗ ਚ, ਥਣ ਧੋ ਦਈਏ ਪੁੱਤ। ਹਾਂ, ਬਾਕੀ ਬੜੀ ਵੀਰ ਜੀ ਲੋ ਵੀਰਾਂ ਦੀ ਡਿਮਾਂਡ ਸੀ ਵੀ ਕੱਟੀਆਂ ਦੋਂਦੀਆਂ ਚੌਗੀਆਂ ਲਿਆ ਕੇ ਦਿਆ ਕਰੋ। ਇਹ ਵੀ ਕੱਟੀ ਦੋਂਦੀ ਆ, ਪਰ ਇਹਨੂੰ ਥਣ ਲੇਵਾ ਪਰ ਇਹੋ ਜਿਹਾ ਲੱਗਾ ਜਿੱਦਾਂ ਮੱਝਾਂ ਨੂੰ ਥਣ ਲੇਵਾ ਨਹੀਂ ਦੂਜੇ ਤੀਜੇ ਸੂਏ ਲੱਗਦਾ, ਇਹੋ ਜਿਹਾ ਥਣ ਕੱਢੂਗੀ ਕੱਟੀ, ਇਹੋ ਜਿਹਾ ਚਵਾ ਲੱਗਾ ਹੋਊਗਾ। ਠੰਡੀ ਵੇਖ ਲਓ ਇੰਨੀ ਆ। ਪੁੱਤ ਇੱਥੇ ਰੱਖ ਦੇ ਪਸਮਾਨ ਨੂੰ, ਪਸਮਾਨ ਨੂੰ। ਵਾਹ, ਇਹਦੇ ਕੋ ਭਾਜੀ ਹੁਣ 14 ਕਿਲੋ ਕੱਟੀ ਕੋ ਠੰਡਾ ਦੁੱਧ ਹੋਊ ਤੇ ਝੱਗ ਸਮੇਤ 15 ਕਿਲੋ ਹੋਊਗਾ। ਠੰਡਾ ਦੁੱਧ ਜਿਹੜਾ ਵਾ ਉਹ 7 ਕਿਲੋ ਟਾਈਮ ਦਾ ਝੋਟੀ ਕੋ ਹੁਣ ਹੈਗਾ ਜੇ ਵੀਰ ਜੀ। ਐਵੇਂ ਮੂੰਹ ਦੀਆਂ ਗੱਲਾਂ। ਆਸਿਆ ਮਾਰ ਧਾਰਾਂ ਪੁੱਤ, ਲੈ ਚੋਦੇ ਮਾਰ ਧਾਰਾਂ, ਇਹਦੇ ਚ ਮਾਰ ਲੈ, ਮੱਗ ਚ ਮਾਰ। ਧਾਰ ਦੇ ਦੇ ਮੀਮੀ ਨੂੰ, ਧਾਰ ਦੇ ਦੇ। ਖਲੋ ਜਾ, ਮੈਂ ਪਰਲੀ ਝੋਟੀ ਨੂੰ ਪਰੇ ਕਰ ਦਿੰਦਾ। ਮਾਰ ਚੁਆਈ ਕਰ ਦੇ, ਉਹਦੇ ਚ ਮੱਗ ਚ ਕਰ ਚੁਆਈ। ਧਾਰ ਦੇ ਦੇ ਝੋਟੀ ਨੂੰ। ਦੇਤੀ ਪਾਸ ਕਰ ਦੇ ਸਾਰੇ ਚੌਹਾਂ ਥਣਾਂ ਚ। ਪੂਰੀ ਵੇਖ ਲਓ, ਨਿੱਕਾ ਜਿਹਾ ਬੱਚਾ ਵੀ ਧਾਰਾਂ ਮਾਰੀ ਜਾਂਦਾ। ਸਾਰੇ ਨੇ ਮਾਰ ਪੁੱਤ।
ਦੂਜੇ ਚੋਂ ਵੀ ਮਾਰ ਗੱਲ ਚ। ਠੀਕ ਆ ਵੀਰ ਜੀ, ਲਿਆਓ ਮੈਂ ਵੀ ਤੁਹਾਨੂੰ ਚੋ ਕੇ ਵਿਖਾਲਾਂ ਵੀਰਾਂ ਨੂੰ। ਮੋਟਰ ਨੂੰ ਆਉਂਦੀ ਜੀ ਕੱਟੀ, ਦੇਖੋ ਕੱਟੀ ਆਉਂਦੀ ਮੋਟਰ ਸਮਰਸੀਬਲ ਨੂੰ। ਦੇਖੋ ਜੀ, ਖੋਲ ਕੇ ਵਿਖਾ ਲਈਏ, ਪਰ ਫੜ ਲੈ ਜਾ, ਇੱਥੇ ਰੱਖ ਦੁੱਧ ਵੀਰਾਂ ਨੂੰ। ਦੋਂਦੀ ਕੱਟੀ, ਪਿੱਠ ਪੁੜਾ ਵਿਖਾ ਦਿਓ ਜੀ ਏਡੀ ਪਹਿਲਣ ਕੱਟੀ। ਵੇਖੋ ਜੀ, ਦੇਖੋ, ਕਰੋ ਚੈੱਕ ਪਾਸ ਵੀਰ ਜੀ। ਕੱਟੀ ਮਾਲਕ ਦੀ ਕਿਰਪਾ ਸਦਕਾ ਸਿੰਗ ਸ਼ਿੰਗਾਰ ਖਾਓ, ਵੇਖੋ ਬਿਊਟੀ। ਦੇਖੋ ਭਾਜੀ ਝੋਟੀ, ਪਿੱਠ ਪੁੜਾ ਵੇਖੋ, 1.5 ਮੀਟਰ ਚੌੜੀ, ਖੁੱਡੇ ਲੱਗੇ। ਮੈਂ ਨੂੰ ਇਹੋ ਚੀਜ਼ਾਂ ਹੁੰਦੀਆਂ ਵੇਖਣ ਵਾਲੀਆਂ। ਜਿੰਨੀ ਮੈਂਹ ਦੀ ਪਿੱਠ ਚੌੜੀ, ਓਨਾ ਦੁੱਧ ਜ਼ਿਆਦਾ ਦਊਗੀ ਭਾਜੀ। ਜਿਹਨੂੰ ਪਤਲੀ ਜਿਹੀ ਢੂਈ ਵਾਲੀ, ਉਹ ਮੈਂਹ ਦੁੱਧ ਨਹੀਂ ਦਊ। ਮੈਲਾ ਸੁੱਟਣ ਡਈ ਵੇਖ ਲਓ। 14 ਕਿਲੋ ਭਾਜੀ ਦੁੱਧ ਜੇ। ਇਹਦਾ ਮੁੱਲ ਵੀਰ ਜੀ ਕਰਨ ਨੂੰ ਜੋ ਮਰਜ਼ੀ ਕਰੀ ਜਾਓ, 1,30,000 ਦੀ ਝੋਟੀ ਭਾਜੀ ਦਵਾਂਗੇ। ਇਹ ਭਾਜੀ ਹੁਣ ਮੇਰੇ ਕੋਲ ਡਾਇਮੰਡ ਪੀਸ ਆ ਗਿਆ। ਇਹ ਵੇਲੇ ਸਾਰਿਆਂ ਨਾਲੋਂ ਜ਼ਿਆਦਾ ਦੁੱਧ ਝੋਟੀ ਕੋ ਹੁਣ ਇੱਕੋ ਜੇ। ਪਹਿਲੋਂ ਇਦਾਂ ਵੇਖ ਲਓ, ਫਿਰ ਤੁਹਾਨੂੰ ਬੱਚਾ ਲਾ ਕੇ ਤੋਰ ਕੇ ਵਿਖਾਲਦਾ ਵਾਂ। ਦੇਖੋ ਜੀ, ਥੱਲਿਓਂ ਅਡਰ ਵਿਖਾਓ ਜੀ। ਦੇਖੋ ਭਾਜੀ, ਹੁਣ ਭਾਜੀ ਇਹਦੇ ਝੋਟੀ ਕੋ 8.5 ਕਿਲੋ ਡੰਗ ਦਾ ਦੁੱਧ ਜੇ ਭਾਜੀ, 9 ਹੋਊਗਾ, 8.5 ਕਿਲੋ ਦੁੱਧ ਦੱਸਾਂਗੇ ਜੀ। ਬੱਚਾ ਲਾ ਕੇ ਸਾਰੀ ਮੈਂਹ ਨੂੰ ਵਿਖਾਲ ਦਿੰਦੇ ਆ ਤੁਹਾਨੂੰ। ਇਹੋ ਜਿਹੀ ਝੋਟੀ ਵਿਰਲੀ ਉਤਰਦੀ ਜੇ ਕੋਈ। ਖਲੋ ਜਾਓ ਤੁਹਾਨੂੰ ਦੇਖੋ ਅਡਰ ਕੁਆਲਿਟੀ। ਖਲੋ ਜਾਓ ਹੁਣ ਜਰਾ, ਚਵਾਈ ਵੇਖਿਓ ਨਾਲੇ ਇਹਦੀ। ਮੋਟਰ ਲੱਗੀ ਹੁੰਦੀ ਸਮਰਸੀਬਲ ਜਿੱਦਾਂ। ਪਾਣੀ ਲੈ ਮੱਗ ਦੂਜੇ ਚ ਪਾਣੀ।
ਹੁਣ ਭਾਜੀ ਆਪ ਵੀਰ ਦੱਸਣਗੇ ਵੀ ਇਹਨੂੰ ਜੁਗਾੜ ਕਿੱਥੋਂ ਆ ਗਿਆ ਇੰਨਾ ਮੈਂਹ ਨੂੰ ਲੱਗਾ। ਹਮ ਅੱਗ ਲੈ ਧਾਰਾਂ ਮਾਰ ਪਾਸ ਕਰ ਮੈਂ ਵੀਰ ਮੈਂ ਸੇਵਾ ਸੱਜਣ ਵੀਰ ਇਹੋ ਜਿਹਾ ਆਨਲਾਈਨ ਝੋਟੀ ਵਿਖਾ ਲੈਂਦੇ ਇਹੋ ਜੀ ਵੀਰ ਜੀ। ਮਾਰ ਧਾਰਾਂ। ਦੇਖੋ ਜੀ, ਮੋਟਰ ਸਮਰਸੀਬਲ ਆ ਫੜ ਕੇ ਰੱਖ, ਮੈਂ ਤੋਰ ਕੇ ਵਿਖਾਲਾਂ ਵੀਰਾਂ ਨੂੰ ਝੋਟੀ। ਇਹੋ ਜਿਹੀਆਂ ਭਾਜੀ ਝੋਟੀਆਂ ਵੀਰ ਜੀ ਲਿਆ ਕਰੋ, ਜ਼ਿਆਦਾ ਦੀ ਲੋੜ ਨਹੀਂ। ਪੰਜ ਕੁ ਝੋਟੀਆਂ ਇਹੋ ਜਿਹੀਆਂ ਮੇਰੇ ਪਸੰਦ ਦੀਆਂ ਲੈ ਲਿਓ, ਮਾਲਕ ਦੀ ਕਿਰਪਾ ਦੇ ਨਾਲ ਆਪ ਤੁਹਾਨੂੰ ਦੱਸਣਗੀਆਂ ਵੀ ਕਿੱਥੋਂ ਅਸੀਂ ਸਾਨੂੰ ਲੱਗਾ ਵਾ ਜੋਬਨ। ਦੇਖੋ ਕਰੀ ਮੋੜ ਲਈਏ ਜੀ, ਦੇਖੋ ਅਡਰ ਸਿੰਗ ਕੁਆਲਿਟੀ ਬਿਊਟੀ ਵਿਖਾ ਲਓ।
ਮੋੜ ਲਓ ਜੀ।
ਦੇਖੋ ਹੁਣ ਥੱਲਿਓਂ ਵਿਖਾ ਦੋ, ਫੇਰ ਗੈਪ ਵਿਖਾ ਦੋ ਕਿੱਥੇ ਕਿੱਥੇ ਲੱਗਾ ਜੀ। ਗੈਪ ਵਿਖਾ ਲਓ ਜੀ ਕੱਟੀ ਨੂੰ। ਦੂਜਾ ਸੂਆ ਇਹ ਭਾਜੀ ਝੋਟੀ, ਦੂਸਰਾ ਸੂਆ ਦੂਜਾ ਜੇ, ਪਰ ਵੇਖੋ ਖਲੋ ਜੋ ਸਿੱਧੀ ਕਰਦਾ, ਸਿੱਧੀ ਕਰਕੇ ਦੇਖੋ ਭਾਜੀ, ਦੇਖੋ ਅਡਰ ਵੇਖੋ। ਆਹ ਹੁੰਦੀਆਂ ਚੀਜ਼ਾਂ ਮੋਹਰਾ ਦੀਆਂ, ਆਹ ਚੀਜ਼ਾਂ ਹੁੰਦੀਆਂ ਜੀ ਭਾਜੀ। ਦੇਖੋ ਆਹ ਤੂੰ ਨਾ ਟੱਚ ਹੋਇਆ ਜੇ, ਦੇਖ ਲਓ। ਵੇਖੋ ਅਸਲ ਚੀਜ਼ ਜਿਹਨੂੰ ਕਹਿ ਦਿੰਨੇ ਆ। ਦੇਖੋ ਭਾਜੀ, ਵੇਖੋ ਪੂਛ ਭਾਜੀ ਮਰੋੜ ਕੇ ਭਾਵੇਂ ਜੇਬੇ 'ਚ ਪਾ ਲਓ। ਇਹ ਹੁੰਦੀਆਂ ਅਸਲ ਚੀਜ਼ਾਂ। ਇਹਦਾ ਮੁੱਲ ਭਾਜੀ ਮੌਕੇ ਤੇ ਕਰਾਂਗੇ ਭਾਜੀ। ਇਹ ਭਾਜੀ ਪਹਿਲਾ ਸੂਆ ਮੂੰਹ ਤੋਂ ਦੁੱਧ ਕੱਟੀ ਦੋਂਦੀ ਆ ਗਈ, ਪਰ ਥਣ ਲੇਵਾ ਵੇਖੋ, ਅਮਰੀਕਣਾ ਗਾਈਆਂ ਨੂੰ ਵੀ ਇਹੋ ਜਿਹਾ ਨਹੀਂ ਲੱਗਦਾ। ਵੇਖੋ ਅਡਰ ਕੁਆਲਿਟੀ ਕਰੋ ਚੈੱਕ ਪਾਸ ਵੀਰ ਸਾਰੇ। ਦੇਖੋ ਜੀ ਅਮਰੀਕਣਾ ਗਾਈਆਂ ਨੂੰ ਇਹੋ ਜਿਹਾ ਜੁਗਾੜ ਲੱਗਦਾ ਜੀ। ਥਣ ਲੇਵਾ ਨਹੀਂ ਜੇ ਭਾਜੀ। ਨਸਲ ਵੇਖ ਲਓ, ਬੰਨੀ ਬੰਨੀ ਨਸਲ ਦੀ ਝੋਟੀ ਜੇ ਵੇਖ ਲਓ। ਸੈਂ ਚੂੜੀ, ਨਿੱਕਾ ਨਿੱਕਾ ਸਿੰਗ ਬੰਨੀ, ਥੱਲਿਓਂ ਜੁਗਾੜ ਵਿਖਾਓ ਜੀ ਵੀਰਾਂ ਨੂੰ। ਨਹੀਂ ਜੇ ਲੱਗਦਾ ਇਹੋ ਜਿਹਾ ਭਾਜੀ, ਐਵੇਂ ਮੂੰਹ ਦੀਆਂ ਗੱਲਾਂ ਲੋਕ ਜੋ ਮਰਜ਼ੀ ਕਰੀ ਜਾਣ, ਇਹਦੇ 'ਚ ਹਵਾ ਤੇ ਭਰੀ ਨਹੀਂ ਜਾਂਦੀ। ਨਹੀਂ ਜੇ ਇਹੋ ਜਿਹੇ ਲੇਵੇ ਲੱਗਦੇ ਕੱਟੀ ਨੂੰ। ਸਾਨੂੰ ਵੀ ਮਾਲਕ ਦੀ ਕਿਰਪਾ ਸਦਕਾ ਸਾਡੀ ਵੀ ਸਮਝ ਤੋਂ ਬਾਹਰ ਕੰਮ ਹੋ ਗਿਆ ਜੀ ਝੋਟੀ ਕੋ।
15 ਕਿਲੋ ਦੁੱਧ ਐ ਮੰਨ ਕੇ ਚਲੋ ਠੰਡਾ ਹੋਊਗਾ। ਕਰੋ ਚੈੱਕ ਪਾਸ ਵੀਰ ਜੀ, ਪਿਓਰ ਮੁਰ੍ਹਾ ਦੀ ਕੱਟੀ, 15 ਕਿਲੋ ਦੁੱਧ ਜੇ ਭਾਜੀ ਕੱਟੀ ਕੋ, ਕਹਿਣ ਦੀਆਂ ਗੱਲਾਂ ਨਹੀਂ। ਥਣ ਇਹੋ ਜਿਹਾ ਲੱਗਦਾ ਪਹਿਲਣ ਨੂੰ ਦੱਸ ਦੋ।
ਨਹੀਂ ਲੱਗਦਾ।
ਇਹ ਪਹਿਲਣ ਕੱਟੀ ਦੋਂਦੀ ਆ ਗਈ। ਚੱਲ ਬੇਟਾ, ਦੇਖੋ ਤਾਜੀ ਸੂਈ ਝੋਟੀ, ਪਿਓਰ ਸਾਰੀ ਜੈਡ ਬਲੈਕ। ਦੇਖੋ ਭਾਜੀ, ਕਰੋ ਚੈੱਕ ਪਾਸ, ਇੱਕ ਵਾਲ ਵੀ ਇਹਦੇ 'ਚ ਸਫੇਦ ਹੋਏ, 1 ਰੁਪਈਆ ਨਹੀਂ ਲੈਣਾ, ਮੁਫਤ ਦੇਣੀ 1 ਰੁਪਈਆ ਜੇ ਚਿੱਟਾ ਵਾਲ ਵੀ ਇੱਕ ਸਾਰੇ ਸਰੀਰ 'ਚ ਹੋਵੇ। ਦੁੱਧ ਆ ਕੱਟੀ ਕੋ 13 ਕਿਲੋ ਹੁਣ ਠੰਡਾ। ਚੱਲ ਪੁੱਤ ਓਏ, 13 ਕਿਲੋ ਠੰਡਾ ਦੁੱਧ ਆ ਭਾਜੀ ਝੋਟੀ ਕੋ। ਅਜੇ ਦੁੱਧ ਕੱਢ ਤੇ ਨਹੀਂ ਆਈ, 7 ਦਿਨਾਂ ਦੀ ਸੂਈ ਜੇ। ਦੇਖੋ ਜੀ, ਕਰੋ ਚੈੱਕ ਪਾਸ ਵੀਰ ਜੀ ਝੋਟੀ। ਵੇਖੋ ਜੀ, ਕਰੋ ਚੈੱਕ ਪਾਸ, ਪਿਓਰ ਮੁਰ੍ਹਾ ਦੀ ਦੋਂਦੀ ਮੂੰਹ ਤੋਂ। ਦੇਖੋ, ਆ ਵੇਖੋ, ਬਿਊਟੀ ਵਿਖਾਲਦੇ ਆ ਅੱਜ ਬੱਚੇ ਦਾ ਬਹੁਤ ਕਰਦੀ ਹੈ। ਇੱਧਰ ਲਿਆਓ, ਇੱਧਰ ਵਿਖਾ ਲਓ ਬਿਊਟੀ, ਵੀਰਾਂ ਨੂੰ ਵਿਖਾਲਦੀ ਹੈ ਸਾਰਿਆਂ ਨੂੰ। ਦੇਖੋ ਸਿੰਗ, ਰਿੰਗ ਸਿੰਗ ਜਿਹਨੂੰ ਕਹਿ ਦਿੰਦੇ ਆ ਜੀ, ਰਿੰਗ ਸਿੰਗ। ਚੱਲ ਤਾਂ ਵਿਖਾ। ਇਹ ਆ ਪਿਓਰ ਮੁਰ੍ਹਾ ਨਸਲ ਦੀਆਂ ਨਿਸ਼ਾਨੀਆਂ ਭਾਜੀ। ਅਡਰ ਕੁਆਲਿਟੀ ਚੈੱਕ ਕਰ ਲਓ। ਇਹ ਭਾਜੀ ਕੱਟੀ ਦਾ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾਓ, 13 ਕਿਲੋ ਹੁਣ ਠੰਡਾ ਦੁੱਧ ਜੇ ਕੱਟੀ ਕੋ। ਅਡਰ ਕੁਆਲਿਟੀ ਵੇਖ ਲਓ, ਕੱਟੀ ਨੂੰ ਥਣ ਲੇਵਾ ਦੇਖੋ, ਕਰੋ ਚੈੱਕ ਪਾਸ। ਠੰਡਾ ਦੁੱਧ 13 ਕਿਲੋ ਜੇ, ਪਿਓਰ ਮੁਰ੍ਹਾ ਨਸਲ ਦੀ। ਇਹ ਝੋਟੀ 1,15,000 ਦੀ ਝੋਟੀ ਦੇਣੀ ਆ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ। ਆਜੋ ਵੀਰਾਂ ਸਾਰਿਆਂ ਨੂੰ ਵਿਖਾਈਏ ਫੇਰ ਦੋਹਰੇ, ਚਾਨਣਾ ਪਾਓ ਇੱਕ ਵਾਰ ਫੇਰ। ਦੇਖੋ, ਕਰੋ ਚੈੱਕ ਪਾਸ। ਦੇਖੋ 15 ਕਿਲੋ ਕੱਟੀ ਕੋ ਪਹਿਲਣ ਕੋ ਦੁੱਧ ਜੇ ਪਲੂਣ ਕੋ। ਦੇਖੋ ਜੀ, ਲੈ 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 ਲੈ, ਦੇਖੋ ਆਹ ਚੀਜ਼ਾਂ ਹੁੰਦੀਆਂ ਜੇ, ਵੇਖੋ ਆਹ ਜੇ ਚੀਜ਼ਾਂ, ਐਦਾਂ ਦੀਆਂ ਚੀਜ਼ਾਂ ਹੁੰਦੀਆਂ। ਵੇਖੋ, ਦੇਖੋ, ਕਰੋ ਚੈੱਕ ਪਾਸ ਕੱਟੀ। ਇਹ ਜੇ ਕੋ 15 ਕਿਲੋ ਜੇ, ਆ ਝੋਟੀ ਕੋ ਹੁਣ 8.5 ਕਿਲੋ ਦੁੱਧ ਟਾਈਮ ਦਾ ਜੇ, 9 ਹੋਊਗਾ 8.5 ਦੱਸੂਗਾ ਜੀ। ਐ ਝੋਟੀ ਕੋ 14 ਕਿਲੋ ਦੁੱਧ ਜੇ, ਕੱਟੀ ਪਹਿਲਣ ਦੋਂਦੀ ਕੋ। ਆਜੋ ਕਰੋ ਚੈੱਕ ਪਾਸ। ਹੋਊ 15 ਦੱਸਾਂਗੇ 14 ਕਿਲੋ। ਗਾੜੀਆਂ ਦੀ ਥਣ ਲੇਵਾ ਵਿਖਾਲ ਦੋ ਕੱਟੀ ਨੂੰ। ਦੇਖੋ ਜੀ, ਕਰੋ ਚੈੱਕ ਪਾਸ ਵੀਰ ਜੀ। ਇਹ ਵੀ ਦੋਂਦੀ ਆ ਗਈ ਵੀਰ ਜੀ, ਕਿਉਂ ਕਿਸੇ ਵੀਰਾਂ ਨੇ ਫਿਰ ਮੰਗਾਉਣੀਆਂ ਹੁੰਦੀਆਂ। ਇਹ ਵੀ ਕੱਟੀ ਦੋ ਦੰਦ ਆ ਗਈ ਭਾਜੀ, ਇਹਦਾ ਵੀ ਅਡਰ ਕੁਆਲਿਟੀ ਵਿਖਾਓ ਗਾੜੀਆਂ ਦੀ ਭਾਜੀ ਝੋਟੀ ਦਾ। ਵੇਖੋ ਥਣ।